ਬਟਾਲਾ ਦੇ ਕਾਰਪੋਰੇਸ਼ਨ ਅਧਿਕਾਰੀਆਂ ਨੇ ਸ਼ਹਿਰ ਦੇ ਵੱਖ-ਵੱਖ ਲੋਕਾਂ ਦੇ ਕੱਟੇ ਮੋਟੇ ਚਲਾਨ, ਕਿਹਾ ਹੁਣ ਵੀ ਲੋਕ ਨਾ ਸੁਧਰੇ ਤਾਂ ਹੋਵੇਗੀ ਕਾਨੂੰਨੀ ਕਾਰਵਾਈ। ਬਟਾਲਾ ਸ਼ਹਿਰ ਵਿੱਚ ਗੰਦਗੀ ਦੂਰ ਕਰਨ ਨੂੰ ਲੈ ਕੇ ਕਾਰਪੋਰੇਸ਼ਨ ਹੋਈ ਸਖਤ। ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਚਲਾਇਆ ਗਿਆ ਸਫਾਈ ਅਭਿਆਨ। ਜੋ ਲੋਕ ਆਪਣੀਆਂ ਦੁਕਾਨਾਂ ਅਤੇ ਘਰਾਂ ਦਾ ਕੂੜਾ ਕਰਕਟ ਬਾਹਰ ਸੜਕਾਂ ਉੱਤੇ ਸੁੱਟਦੇ ਨੇ, ਉਹਨਾਂ ਦੇ ਕੱਟੇ ਜਾ ਰਹੇ ਹਨ ਮੋਟੇ ਚਲਾਨ ਅਤੇ ਕਾਨੂੰਨੀ ਕਾਰਵਾਈ ਦੀ ਕਹੀ ਜਾ ਰਹੀ ਹੈ ਗੱਲ। ਬਟਾਲਾ ਕਾਰਪੋਰੇਸ਼ਨ ਦੇ ਵੱਖ-ਵੱਖ ਅਧਿਕਾਰੀਆਂ ਵੱਲੋਂ ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਦੇ ਲੋਕਾਂ ਦੇ ਚਲਾਨ ਕੱਟੇ ਗਏ, ਜਿਨ੍ਹਾਂ ਲੋਕਾਂ ਨੇ ਆਪਣੀਆਂ ਘਰਾਂ ਤੇ ਦੁਕਾਨਾਂ ਦੇ ਬਾਹਰ ਗੰਦਗੀ ਦੇ ਢੇਰ ਲਗਾਏ ਹਨ। ਕੁਝ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਹਨ। ਬਟਾਲਾ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਵਾਸਦੇਵ ਨੇ ਜਾਣਕਾਰੀ ਦਿੱਤੀ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਬਹੁਤ ਵਾਰ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਸੀ, ਪਰ ਲੋਕ ਆਪਣੇ ਘਰਾਂ ਦੀ ਗੰਦਗੀ ਬਾਹਰ ਸੁੱਟ ਦਿੰਦੇ ਹਨ ਤੇ ਲੋਕ ਆਪਣੀਆਂ ਦੁਕਾਨਾਂ ਦਾ ਕੂੜਾ ਕਰਕਟ ਵੀ ਬਾਹਰ ਸੜਕ ਉੱਤੇ ਸੁੱਟਦੇ ਹਨ, ਜਿਸ ਨੂੰ ਰੋਕਣ ਦੇ ਲਈ ਸ਼ਹਿਰ ਦੀ ਸੁੰਦਰਤਾ ਨੂੰ ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਵਿਕਾਸ ਵਾਸਦੇਵ ਜੀ।
ਵਿਕਾਸ ਜੀ, ਅੱਜ ਕੀ ਕੀਤਾ ਗਿਆ ਸ਼ਹਿਰ 'ਚ?
ਅ, ਸ਼ਹਿਰ 'ਚ ਬਣਦੀ ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਨਯੋਗ ਮੇਅਰ ਅ, ਨਗਰ ਨਿਗਮ ਬਟਾਲਾ ਔਰ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਹਦਾਇਤਾਂ ਅਨੁਸਾਰ ਸ਼ਹਿਰ 'ਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆ ਰਹੀ ਸਮੱਸਿਆ, ਉਹਦੇ ਨਿਜਾਤ ਵਾਸਤੇ ਅਸੀਂ ਅ, ਅੱਜ ਚੈਕਿੰਗ ਕੀਤੀ ਗਈ, ਜਿਸ 'ਚ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ ਅੱਠ ਤੋਂ ਦਸ ਚਲਾਨ ਵੀ ਕੀਤੇ ਗਏ ਨੇ। ਔਰ ਇਹ ਜਿਹੜੀ ਸ਼ਹਿਰ 'ਚ ਕੂੜੇ ਦੀ ਸਮੱਸਿਆ ਬਣਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਕੂੜਾ ਵਾ ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਔਰ ਸਮੇਂ ਮੁਤਾਬਕ ਸੁੱਟਿਆ ਜਾਵੇ। ਸ਼ਹਿਰ 'ਚ ਜਿਹੜਾ ਘਰਾਂ ਤੋਂ ਅ, ਕੂੜਾ ਨਿਕਲਦਾ, ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਕੂੜੇ ਦੀ ਜਿਹੜੀ ਗੰਭੀਰ ਜਿਹੜੀ ਸਮੱਸਿਆ ਬਣ ਰਹੀ ਹੈ ਉਹ ਨਾ ਬਣੇ ਜੀ।
ਜੇ ਇਸ ਤੋਂ ਇਲਾਵਾ ਦੇਖਿਆ ਜਾਏ, ਲੋਕ ਕਰਦੇ ਕੀ ਨੇ ਇਹ ਜਿਹੜਾ ਜਿਨ੍ਹਾਂ ਦੇ ਚਲਾਨ ਕੱਟੇ ਗਏ?
ਇਹ ਲੋਕ ਸਰ ਇੱਕ ਤੇ ਆਪਣੇ ਘਰਾਂ ਦਾ ਕੂੜਾ ਜਾਂ ਦੁਕਾਨਾਂ ਦਾ ਕੂੜਾ, ਤੁਸੀਂ ਦੇਖਿਆ ਹੋਏਗਾ, ਦੁਕਾਨ ਜਦੋਂ ਖੁੱਲ੍ਹਦੀ ਹੈ ਸਵੇਰੇ ਸਵੇਰੇ, ਉਹ ਦੁਕਾਨ ਖੋਲ੍ਹ ਕੇ ਜਿੰਨੇ ਸ਼- ਦੁਕਾਨ ਦਾ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਕ ਤੇ ਸੁੱਟ ਦਿੰਦੇ ਨੇ, ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਉਣ ਔਰ ਜਦੋਂ ਟਰਾਲੀ ਆਉਂਦੀ ਹੈ ਕੂੜਾ ਡਸਟਬਿਨ 'ਚ ਪਾ ਕੇ ਟਰਾਲੀ ਸੁੱਟਿਆ ਜਾਵੇ।
ਜੇ ਹੁਣ ਵੀ ਲੋਕ ਨਾ ਮੰਨੇ, ਨਾ ਨਾ ਸੁਧਰੇ ਤੇ ਫੇਰ?
ਇਹ ਸਰ ਅਸੀਂ ਇਹਨਾਂ ਨੂੰ ਅ, ਤੁਸੀਂ ਦੇਖਿਆ ਬਹੁਤ ਸਾਰੇ ਲੋਕਾਂ ਨੂੰ ਵਾਰਨ ਵੀ ਕੀਤਾ ਔਰ ਚਲਾਨ ਵੀ ਕੀਤੇ ਨੇ। ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਅਸੀਂ ਇਹਦੇ ਮੋਟੇ ਜੁਰਮਾਨੇ ਕਰੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੀ।